ਉਸ ਨੂੰ ਅੱਜ ਇੱਕ ਮੈਗਾ ਕੈਂਪ ਇਸ ਹਲਕਾ ਉੱਤਰੀ ਦੇ ਵਿੱਚ ਲੱਗਿਆ। ਸਹੀ ਸੁਣ ਰਹੇ ਹੋ, ਹਲਕਾ ਉੱਤਰੀ ਦੇ ਵਿੱਚ ਸਰਕਾਰੀ ਹਸਪੀਟਲ। ਬਿਲਕੁਲ ਸਹੀ ਸੁਣਿਆ ਤੁਸੀਂ। ਗੱਲਬਾਤ ਕਰਾਂਗੇ। ਬੱਗਾ ਸਾਹਿਬ, ਆਪਾਂ ਗੱਲ ਕਰਦੇ ਸੀ 4 ਮਹੀਨੇ ਪਹਿਲਾਂ ਸਿਹਤ ਸੁਵਿਧਾਵਾਂ ਦੀਆਂ। ਤੁਹਾਡਾ ਡ੍ਰੀਮ ਪ੍ਰੋਜੈਕਟ ਸੀਗਾ ਕਿ ਅਸੀਂ ਇੱਕ ਹਸਪੀਟਲ ਲੈ ਕੇ ਆਈਏ। ਤੁਸੀਂ ਹਸਪੀਟਲ ਲਿਆਂਦਾ, ਅੱਜ ਮੈਗਾ ਕੈਂਪ ਲਗਾਤਾ, ਹਰ ਤਰ੍ਹਾਂ ਦੀ ਸੁਵਿਧਾ ਇੱਥੇ ਪ੍ਰੋਵਾਈਡ ਕੀਤੀ ਜਾ ਰਹੀ ਆ। 2014 ਚ ਬਣਿਆ ਹੋਇਆ ਇਹ ਹਸਪੀਟਲ ਹੁਣ ਤੱਕ ਚਾਲੂ ਕਿਉਂ ਨਹੀਂ ਹੋਇਆ? ਕਿ ਕੀ ਸਭ ਤੋਂ ਵੱਡਾ ਕਾਰਨ ਰਿਹਾ? ਲੇਕਿਨ ਤੁਹਾਨੂੰ ਪਹਿਲਾਂ ਮੁਬਾਰਕ।
ਲੋਕਾਂ ਨਾਲ ਜੋ ਸਾਡੀ ਸਰਕਾਰ ਨੇ 3 ਸਾਲ ਪਹਿਲੇ ਵਾਅਦਾ ਕੀਤਾ ਸੀ ਹੈਲਥ ਸੇਵਾਵਾਂ ਦੇ ਬਾਰੇ, ਅੱਜ ਜੇ ਮੈਂ ਕਹਾਂ ਕਿ ਜਿੰਨੇ ਮੁਹੱਲਾ ਕਲੀਨਿਕ 800 ਦੇ 850 ਦੇ ਕਰੀਬ ਜਿਹੜੇ ਸਾਡੇ ਮੁਹੱਲਾ ਕਲੀਨਿਕ ਖੁੱਲੇ ਨੇ, ਉੱਥੋਂ ਰੋਜ਼ ਡੇਲੀ 200 ਪਰਿਵਾਰ, 300 ਪਰਿਵਾਰ ਮੈਡੀਸਨ ਵੀ ਲੈ ਰਿਹਾ ਹੈ, ਟੈਸਟ ਵੀ ਕਰਵਾ ਰਿਹਾ ਹੈ ਤੇ ਉਹਦੇ ਨਾਲ ਨਾਲ ਜਿੰਨੀਆਂ ਫੈਸਿਲਿਟੀਆਂ ਚਾਹੀਦੀਆਂ ਉਹ ਮਿਲ ਰਹੀਆਂ ਨੇ। ਪਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਬਾਹਰ ਬੈਠੀਆਂ, ਜਿਹਨਾਂ ਕੋਲ ਬੋਲਣ ਜੋਗਾ ਕੁਝ ਨਹੀਂ, ਦੇਖੋ ਜੀ ਮੁਹੱਲਾ ਕਲੀਨਿਕ 'ਚ ਜਾਊਗਾ ਜੀ, ਦਵਾਈ ਲੈ ਕੇ ਆ ਜਾਊਗਾ ਜੀ, ਉਹਦਾ ਪ੍ਰੋਪਰ ਇਲਾਜ ਨਹੀਂ ਹੋਊਗਾ ਜੀ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਆਪਣੇ ਹਲਕੇ ਨੌਰਥ ਦੇ ਵਿੱਚ ਜੇ ਉੱਥੇ ਹੈਲਥ ਸੇਵਾਵਾਂ ਤਕਰੀਬਨ ਜੇ 200 250 ਪਰਿਵਾਰ ਲੈ ਕੇ ਘਰ ਤਸੱਲੀ ਹੈ, ਜੇ ਕੱਲ ਨੂੰ ਖੁਦਾ ਨਾ ਕਰੇ ਐਸੀ ਕੋਈ ਦਿੱਕਤ ਆਉਂਦੀ ਹੈ ਤੇ ਹਸਪੀਟਲ ਆਪਾਂ ਬਣਾ ਦਿੱਤਾ। ਇਹ 10 ਬੈੱਡ ਸਟਾਰਟ ਕਰਤੇ, 30 ਬੈੱਡ ਤਕਰੀਬਨ ਕੁਝ ਦਿਨਾਂ ਤੱਕ ਇਹਦੇ ਅਪਰੂਵ ਹੋ ਜਾਣਗੇ। 10 ਬੈੱਡ ਅਸੀਂ ਸਟਾਰਟ ਕਰਕੇ ਅੱਜ ਇਹਦਾ ਟੀਚਾ ਜਿਹੜਾ ਸਾਡਾ ਸੀ, ਸਾਡੀ ਮਨ ਸੋਚ ਸੀਗੀ ਕਿ ਜੇ ਕਿਸੇ ਆਦਮੀ ਨੂੰ ਕੋਈ ਦਿੱਕਤ ਆਉਂਦੀ ਹੈ, ਉਹਨੂੰ ਗਲੂਕੋਸ ਲੱਗਣ ਦੀ ਲੋੜ ਹੈ ਜਾਂ ਇਹੋ ਜਿਹੀ ਕੋਈ ਬਿਮਾਰੀ ਇਹੋ ਜਿਹੀ ਲੱਗ ਜਾਂਦੀ ਹੈ ਤੇ ਉਹਦੇ ਨਾਲ ਇਲਾਜ ਉਹਦਾ ਹੋਣਾ ਜ਼ਰੂਰੀ ਹੈ। ਅਸੀਂ ਪੂਰੀ ਟੀਮ, ਚਾਹੇ ਉਹ ਆਈਜ਼ ਵਾਸਤੇ ਹੈ, ਚਾਹੇ ਉਹ ਹੈ ਟੋਟਲ ਤੁਹਾਡੇ ਸਰੀਰ ਦੇ ਨਾਲ ਜਿੰਨੀਆਂ ਤੁਹਾਡੀਆਂ ਰਿਲੇਟਡ ਬਿਮਾਰੀਆਂ ਨੇ, ਉਹਦੇ ਰਿਲੇਟਡ ਪੂਰਾ ਮੈਡੀਕਲੀ ਸਾਰੇ ਡਾਕਟਰ ਦੀ ਟੀਮ ਜਿਹੜੀ ਹੈ ਸਾਰੀ ਇੱਥੇ ਪ੍ਰੋਵਾਈਡ ਕਰਾ ਦਿੱਤੀ ਹੈ।
ਸਾਹਿਬ, ਇਹ ਵੀ ਸੁਣਨ ਚ ਆਇਆ ਸੀਗਾ ਕਿ ਜਦੋਂ ਅਸੀਂ ਜਦ ਤੱਕ ਪੈਸੇ ਨਾ ਖਰਚੀਏ ਨਾ, ਉਦੋਂ ਤੱਕ ਸਾਨੂੰ, ਜਦ ਤੱਕ ਆਪਾਂ ਨੂੰ ਪੈਸੇ ਨਾ ਖਰਚੀਏ ਨਾ, ਤਦ ਤੱਕ ਸਾਨੂੰ ਸਵਾਦ ਨਹੀਂ ਆਉਂਦਾ। ਇੱਥੇ ਪਹੁੰਚ ਕੇ 10 ਰੁਪਏ ਦੀ ਪਰਚੀ 'ਚ ਬੰਦਾ ਕਿੱਦਾਂ ਸੈਟੀਸਫਾਈ ਹੋ ਜਾਏਗਾ?
ਜੇ ਤੁਹਾਨੂੰ ਇੱਥੇ ਆ ਕੇ ਫ੍ਰੀ ਚ ਇਲਾਜ ਹੁੰਦਾ ਹੈ, ਇਸ ਤੋਂ ਵੱਡਾ ਇਲਾਜ ਨਹੀਂ ਹੈ, ਕਿਉਂਕਿ ਕਈ ਲੋਕ ਹੁੰਦੇ ਨੇ ਜਿਹੜੇ 500-700 ਰੁਪਏ ਡਾਕਟਰ ਨੂੰ ਫੀਸ ਦੇ ਕੇ ਉਹਨਾਂ ਦੀ ਤਸੱਲੀ ਹੁੰਦੀ ਹੈ, ਪਰ ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਕੇ ਉਹਨਾਂ ਪਰਿਵਾਰ ਪਾਲਣਾ ਹੈ, ਉਹਨਾਂ ਨੇ ਆਪਣਾ ਇਲਾਜ ਕਿੱਥੋਂ ਕਰਾਉਣਾ ਹੈ? ਉਹਨਾਂ ਦੇ ਇਲਾਜ ਦਾ ਸਾਧਨ ਇਹ ਹੈ, ਇੱਥੇ ਆਓ, ਇਲਾਜ ਕਰਾਓ। 10 ਰੁਪਏ ਪਰਚੀ ਆਮ ਬੰਦਾ ਖਰਚ ਸਕਦਾ ਹੈ। 10 ਰੁਪਏ ਦੀ ਪਰਚੀ ਅਸੀਂ ਉਹ ਛੱਡ ਸਕਦੇ ਹਾਂ, ਪਰ 10 ਰੁਪਏ ਦੀ ਪਰਚੀ ਤਾਂ ਨੋਰਮਲੀ ਰੱਖੀ ਹੈ ਕਿ ਬੰਦੇ ਦੇ ਦਿਮਾਗ 'ਚ ਇੱਕ ਹੋਵੇ ਕਿ ਮੈਂ ਪਰਚੀ ਕਟਾਈ ਹੋਈ ਹੈ, ਮੇਰੀ ਵਾਰੀ ਆਣੀ ਹੈ।
ਇਹਨਾਂ ਨੇ ਬਾਊ ਜੀ ਠੀਕ ਕਰਨ 10 ਰੁਪਏ ਦੀ ਪਰਚੀ ਕਟਾਏ।
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਸਾਡੇ ਲਈ ਤਾਂ ਵਧੀਆ।
ਉਹੀ ਕਹਿ ਰਹੇ ਨੇ ਨਾ ਕਿ 500 ਰੁਪਏ ਦੀ ਪਰਚੀ ਕਟਾਉਣ ਨਾਲੋਂ 10 ਰੁਪਏ ਦੀ ਪਰਚੀ ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਬਹੁਤ ਵਧੀਆ ਜੀ, ਗਰੀਬ ਵਾਸਤੇ ਤਾਂ ਬਹੁਤ ਵਧੀਆ ਜੀ 10 ਰੁਪਏ ਦੀ ਪਰਚੀ। ਨਾਲੇ ਸਾਡੇ ਬੱਗਾ ਸਾਹਿਬ ਜੀ ਤਾਂ ਬਹੁਤ ਵਧੀਆ ਕੰਮ ਕਰ ਰਹੇ ਆ।
ਬਹੁਤ ਵਧੀਆ ਚੱਲ ਰਹੇ ਆ।
ਹਜੇ ਪਤਾ ਨਹੀਂ, ਪਹਿਲੀ ਵਾਰ ਆਇਆ, ਹਜੇ ਪਤਾ ਨਹੀਂ।
ਬਾਡੀ ਟੈਸਟ ਕਰਾਉਣਾ ਜੀ, 3500 ਤੋਂ 4000 ਰੁਪਏ ਟੈਸਟ ਹੁੰਦਾ। ਬੱਗਾ ਸਾਹਿਬ, ਇੱਥੇ ਕਿੱਦਾਂ ਕਿੱਦਾਂ?
10 ਰੁਪਏ ਦੀ ਪਰਚੀ, ਓਨਲੀ 10 ਰੁਪਏ ਦੀ ਪਰਚੀ, ਕੋਈ ਪੈਸੇ।
ਤੁਸੀਂ ਵੇਖੋ, 3500 ਰੁਪਏ ਦਾ ਟੈਸਟ ਇੱਕ 10 ਰੁਪਏ 'ਚ ਬੱਗਾ ਸਾਹਿਬ ਕਰਾ ਰਹੇ ਨੇ ਤੇ ਜ਼ਰੂਰ ਫਾਇਦਾ।
अच्छा कर रहे हैं, हम लोग गरीबों के लिए बहुत अच्छा सुविधा दी है। हम लोग बड़े हॉस्पिटल जाके धक्का खा रहे थे, अब यहाँ पे सारी सुविधाएं मिली, बहुत अच्छा, धन्यवाद।
कहाँ कहाँ तक, कहाँ जाते थे आप?
हम लोग डीएमसी जाते थे, इधर बड़े बड़े हॉस्पिटल जाते थे। हम लोगों के पास उतना पैसे नहीं होते खर्च करने के लिए। इतनी सुविधाएं हम लोग को मिली यहाँ, बहुत बहुत धन्यवाद।
ਕਾਦੀ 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 ਪ੍ਰੋਬਲਮ ਤੁਸੀਂ ਦੱਸੀ ਹੈ?
ਮੈਂ ਉਹਨਾਂ ਨੂੰ, ਮੈਨੂੰ ਥਕਾਵਟ ਹੁੰਦੀ ਹੈ ਤੇ ਮੈਨੂੰ ਕਮਜ਼ੋਰੀ ਹੈ ਜ਼ਿਆਦਾ।
ਅੱਛਾ।
ਨਾਲੇ ਮੇਰਾ ਐਕਸੀਡੈਂਟ ਹੋਇਆ ਹੋਇਆ।
ਤੇ ਮਾਤਾ ਜੀ, ਸਿਰਫ 10 ਰੁਪਏ ਦੀ ਪਰਚੀ 'ਚ ਇਲਾਜ ਸੰਭਵ ਲੱਗਦਾ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਲਾਜ ਵਾਸਤੇ ਪਰਮਾਤਮਾ ਦੀ ਮਿਹਰ ਚਾਹੀਦੀ ਹੈ ਬਸ, ਬਾਕੀ ਇਲਾਜ ਸਭ ਠੀਕ ਹੈ।
ਚ ਜਾ ਕੇ। ਹਾਂਜੀ, ਕ੍ਰਿਸ਼ਨਾ ਲੈਬ 'ਚ ਓਬਵੀਅਸ ਭੀੜ ਹੁੰਦੀ ਆ, ਕਿਉਂਕਿ ਆਫ ਕੋਰਸ ਫ੍ਰੀ ਆਫ cost ਹੈਗਾ, ਮਾਰਕੀਟ ਨਾਲੋਂ ਅੱਧੇ ਰੇਟਸ ਤੇ ਹੈਗਾ, ਤੇ ਇਸ ਲਈ ਹੁਣੇ ਉਹਨਾਂ ਦੀ ਜਸਟ ਕਾਲ ਆਈ ਸੀ ਕਿ ਮੈਂ ਰਸਤੇ 'ਚ ਆ ਰਿਹਾ, ਤੇ ਹੁਣ ਡਾਕਟਰ ਸਾਹਿਬ ਨਾਲ ਮਿਲਾਂਗੇ।
ਸੋ ਤੁਸੀਂ ਦੇਖੋ ਕਿ ਸਵੇਰੇ ਗਏ, ਟੈਸਟ ਕਰਾ ਕੇ ਵਾਪਸ ਆ ਰਹੇ ਨੇ, ਰਿਪੋਰਟ ਦਿਖਾਣਗੇ ਮੈਡਮ ਨੂੰ। ਬੱਗਾ ਸਾਹਿਬ, ਉਹੀ ਹਾਲ ਆ ਜੀ, ਸੜਕ ਆਪਾਂ ਸਵੇਰੇ ਸਟਾਰਟ ਕੀਤੀ, ਸ਼ਾਮ ਨੂੰ ਖਤਮ ਕਰਤਾ, ਇੱਥੇ ਵੀ ਟੈਸਟ ਕਰਾਇਆ, ਦਵਾਈ ਲਿੱਤੀ।
ਬਿਲਕੁਲ, 1 ਘੰਟੇ ਬਾਅਦ ਰਿਜ਼ਲਟ, 1 ਘੰਟੇ ਬਾਅਦ ਤੁਸੀਂ ਚੈੱਕ ਕਰਾ ਕੇ ਆਪਣਾ ਟੈਸਟ ਦੇ ਨਾਲ ਰਿਪੋਰਟ ਲੈ ਕੇ ਦਵਾਈ ਲੈ ਲਓ।
ਔਰ ਉਸ ਤੋਂ ਬਾਅਦ ਅੱਜ ਦੇ ਮਤਲਬ ਇਸ ਦੌਰ ਦੇ ਵਿੱਚ 10 ਰੁਪਏ 'ਚ ਇਲਾਜ ਥੋੜਾ ਜਿਹਾ ਮੁਸ਼ਕਲ ਨਜ਼ਰ ਆਉਂਦਾ, ਸੁਣ ਕੇ ਵੀ ਟੈਨਸ਼ਨ ਹੁੰਦੀ, 10 ਰੁਪਏ 'ਚ ਹੋ ਵੀ ਜਾਊ।
ਨਾਰਥ ਪਿਛਲੇ ਹੋਇਆ, ਉਹ ਬੀਤੇ ਸਮੇਂ ਦੀ ਗੱਲ ਹੋ ਗਈ। ਬੱਗਾ ਸਾਹਿਬ ਦੇ ਆਉਣ ਤੋਂ ਬਾਅਦ ਜਿਹੜਾ ਏਰੀਏ ਦੀ ਨੁਹਾਰ, ਸ਼ਕਲ ਔਰ ਡਿਵੈਲਪਮੈਂਟ ਹੈ ਜਿਹੜੀ ਵੱਡੇ ਵੱਡੇ ਪੱਧਰ ਤੇ ਚੱਲ ਰਹੀ ਹੈ, ਨਜ਼ਰ ਆ ਰਹੀ ਹੈ ਲੋਕਾਂ ਨੂੰ, ਲੋਕ ਬਹੁਤ ਖੁਸ਼ ਨੇ। ਅੱਜ ਜਿਹੜਾ ਹੈਲਥ ਨੂੰ ਲੈ ਕੇ ਵੱਡਾ ਉਪਰਾਲਾ ਬੱਗਾ ਸਾਹਿਬ ਦੇ ਵੱਲੋਂ ਕੀਤਾ ਗਿਆ, ਮੈਂ ਇਸ ਦੀ ਬਹੁਤ ਸ਼ਲਾਘਾ ਕਰਦਾ ਔਰ ਧੰਨਵਾਦ ਕਰਦਾ। ਇਹਨਾਂ ਨੇ ਲੁਧਿਆਣੇ ਦੀ ਐਨਜੀਓਜ਼ ਨੂੰ ਵੀ ਨਾਲ ਲੈ ਕੇ ਬਰਾਬਰ ਸਾਨੂੰ ਆਪਣਾ ਮਾਣ ਦਿੱਤਾ ਹੈ ਔਰ ਇੱਥੇ ਆ ਕੇ ਦੇਖਣ ਦਾ ਔਰ ਨਾਲ ਕੰਮ ਕਰਨ ਦਾ ਮੌਕਾ
ਵਾਲੇ ਵੀ ਕਹਿੰਦੇ ਨੇ ਜੀ ਵਧੀਆ ਰਿਜ਼ਲਟ ਮਿਲਣਾ ਨੇ, 2027 ਵਾਲੇ ਰਿਜ਼ਲਟ ਦੀ ਗੱਲ ਤਾਂ ਨਹੀਂ ਕਰ ਰਹੇ ਕਿਤੇ?
ਨਹੀਂ, ਦੇਖੋ, ਮੈਂ 22 ਚ ਲੋਕਾਂ ਨੇ ਮੈਨੂੰ ਪਿਆਰ ਦੇ ਕੇ, ਆਸ਼ੀਰਵਾਦ ਦੇ ਕੇ ਐਮਐਲਏ ਬਣਾਇਆ ਸੀਗਾ। ਮੈਂ ਕਦੀ 27 ਵਾਲੀ ਸੋਚ ਰੱਖੀ ਨਹੀਂ, ਕਿਉਂਕਿ ਮੇਰਾ ਪਹਿਲੇ ਦਿਨ, ਜਿਸ ਦਿਨ ਮੇਰਾ ਰਿਜ਼ਲਟ ਆਇਆ ਸੀ ਨਾ, ਉਦੋਂ ਤੋਂ ਹੀ ਮੇਰਾ 27 ਸੀਗਾ। ਮੈਂ ਕਦੀ ਇਹ ਸੋਚ ਰੱਖ ਕੇ ਨਹੀਂ ਚੱਲਿਆ ਕਿ ਹੁਣ 1.5 ਸਾਲ ਰਹਿ ਗਿਆ ਤੇ ਮੇਰੀ ਇਹ ਸਟਾਰਟ ਹੋ ਜਾਣਾ। ਆਹ ਬਿਲਡਿੰਗ ਦੇਖੋ, ਖੰਡਰ ਸੀਗੀ, ਅੱਜ ਬਿਲਡਿੰਗ ਦਾ ਹਾਲਾਤ ਦੇਖੋ। ਆਪਾਂ ਨੂੰ ਇੱਥੇ ਖੜ੍ਹਨ ਨੂੰ ਵੀ ਮਹਿਸੂਸ ਵਧੀਆ ਹੁੰਦਾ ਕਿ ਅਸੀਂ ਜਿਸ ਦਿਨ ਮੈਂ ਇੱਥੇ ਅੰਦਰ ਆਇਆ ਸੀਗਾ ਤੇ ਉਦੋਂ ਇਹਦੇ ਹਾਲਾਤ ਹੀ ਦੇਖਣ ਵਾਲੇ ਸੀਗੇ। 14 ਦੀ ਬਣ ਕੇ ਤੇ ਤਾਲੇ ਲੱਗੇ ਹੋਏ ਸੀਗੇ ਤੇ ਇਹਦਾ ਖੰਡਰ ਬਣ ਚੁੱਕਿਆ ਸੀ। ਇਹਨੂੰ ਸਾਰਾ ਰਿਪੇਅਰ ਕਰਾਇਆ, ਪੇਂਟਿੰਗ ਕਰਾਈ, ਉਹ ਸਾਰਾ ਰੈਨੋਵੇਸ਼ਨ ਜਿੰਨੀ ਵੀ ਸਾਰੀ ਕਰਵਾਉਣਾ ਕਰਵਾ ਕੇ ਇਹਨੂੰ ਤਿਆਰ ਕਰਾ ਕੇ ਅੱਜ ਤੋਂ 6 ਮਹੀਨੇ ਪਹਿਲਾਂ ਇਹਨੂੰ ਚਲਾਇਆ। ਇਸ ਕਰਕੇ ਥੋੜਾ ਜਿਹਾ ਮਨ 'ਚ ਇਹ ਹੁੰਦਾ ਕਿ ਲੋਕਾਂ ਨੇ ਜਦੋਂ ਵੋਟ ਪੋਲ ਕੀਤੀ ਹੈ ਨਾ, ਉਹਨਾਂ ਨੇ ਆਪਣੀ ਆਸਾਂ ਤੇ ਉਮੀਦਾਂ ਨਾਲ ਕੀਤੀ ਹੈ।
ਸੋ ਸਾਥੀਓ, ਸੀਐਮਸੀ, ਡੀਐਮਸੀ ਵਰਗੇ ਹਸਪੀਟਲਾਂ 'ਚ ਜਦੋਂ ਤੁਸੀਂ ਵੱਡੇ ਵੱਡੇ ਹਸਪੀਟਲਾਂ 'ਚ ਜਾਂਦੇ ਹੋ ਤਾਂ ਇਹ ਸੋਚ ਕੇ ਜਾਂਦੇ ਹੋ ਕਿ ਸਾਡਾ ਇਲਾਜ ਹੋਏਗਾ, ਔਰ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਹਲਕਾ ਉੱਤਰੀ ਦੇ ਵਿੱਚ ਇੱਕ ਫੈਸਿਲਿਟੀ 4 ਮਹੀਨੇ ਪਹਿਲਾਂ ਸ਼ੁਰੂ ਕੀਤੀ ਗਈ, ਉਸ ਹਸਪੀਟਲ 'ਚ ਅੱਜ ਇੱਕ ਬੈੱਡ, 30 ਬੈੱਡਾਂ ਦੇ ਹਸਪੀਟਲ ਤੱਕ ਦੀ ਪਰਮਿਸ਼ਨ ਔਰ ਉਸ ਤੋਂ ਬਾਅਦ ਚਾਲੂ ਕਰਨਾ ਉਸ ਨੂੰ, ਅੱਜ ਇੱਕ ਮੈਗਾ ਕੈਂਪ ਇਸ ਹਲਕਾ ਉੱਤਰੀ ਦੇ ਵਿੱਚ ਲੱਗਿਆ। ਸਹੀ ਸੁਣ ਰਹੇ ਹੋ, ਹਲਕਾ ਉੱਤਰੀ ਦੇ ਵਿੱਚ ਸਰਕਾਰੀ ਹਸਪੀਟਲ। ਬਿਲਕੁਲ ਸਹੀ ਸੁਣਿਆ ਤੁਸੀਂ। ਗੱਲਬਾਤ ਕਰਾਂਗੇ। ਬੱਗਾ ਸਾਹਿਬ, ਆਪਾਂ ਗੱਲ ਕਰਦੇ ਸੀ 4 ਮਹੀਨੇ ਪਹਿਲਾਂ ਸਿਹਤ ਸੁਵਿਧਾਵਾਂ ਦੀਆਂ। ਤੁਹਾਡਾ ਡ੍ਰੀਮ ਪ੍ਰੋਜੈਕਟ ਸੀਗਾ ਕਿ ਅਸੀਂ ਇੱਕ ਹਸਪੀਟਲ ਲੈ ਕੇ ਆਈਏ, ਤੁਸੀਂ ਹਸਪੀਟਲ ਲਿਆਂਦਾ, ਅੱਜ ਮੈਗਾ ਕੈਂਪ ਲਗਾਤਾ, ਹਰ ਤਰ੍ਹਾਂ ਦੀ ਸੁਵਿਧਾ ਇੱਥੇ ਪ੍ਰੋਵਾਈਡ ਕੀਤੀ ਜਾ ਰਹੀ ਆ। 2014 ਚ ਬਣਿਆ ਹੋਇਆ ਇਹ ਹਸਪੀਟਲ ਹੁਣ ਤੱਕ ਚਾਲੂ ਕਿਉਂ ਨਹੀਂ ਹੋਇਆ, ਕਿ ਕੀ ਸਭ ਤੋਂ ਵੱਡਾ ਕਾਰਨ ਰਿਹਾ? ਲੇਕਿਨ ਤੁਹਾਨੂੰ ਪਹਿਲਾਂ ਮੁਬਾਰਕਾਂ।
ਸਭ ਤੋਂ ਤੁਹਾਡਾ thanks ਹੈ, ਤੁਸੀਂ ਮੈਨੂੰ ਮੁਬਾਰਕ ਦੇ ਰਹੇ ਹੋ। ਮੁਬਾਰਕ ਜਿਹੜੇ ਲੋਕ ਹੈ ਜਿਹੜੇ ਬੈਠੇ ਆ, ਇਹ ਲੋਕ ਨੇ ਜਿਨ੍ਹਾਂ ਨੇ ਮੈਨੂੰ ਇਸ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਕਿਉਂਕਿ ਲੋਕਾਂ ਤੋਂ ਸਿਵਾਏ ਤਾਂ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ ਜਦ ਤੱਕ ਨਹੀਂ ਮਿਲਦਾ, ਸੇਵਾ ਕਰਨ ਦਾ ਵੀ ਆਨੰਦ ਨਹੀਂ ਆਉਂਦਾ। ਅੱਜ ਇਹ ਲੋਕ ਪਿਆਰ ਦੇ ਰਹੇ ਨੇ, ਆਸ਼ੀਰਵਾਦ ਦੇ ਰਹੇ ਨੇ, ਲੋਕ ਕੰਮ ਕਰਨ ਦਾ ਵੀ ਆਨੰਦ ਆ ਰਿਹਾ। ਔਰ ਤਕਰੀਬਨ ਮੈਂ ਲੋਕਾਂ ਨਾਲ ਜੋ ਸਾਡੀ ਸਰਕਾਰ ਨੇ 3 ਸਾਲ ਪਹਿਲੇ ਵਾਅਦਾ ਕੀਤਾ ਸੀ ਹੈਲਥ ਸੇਵਾਵਾਂ ਦੇ ਬਾਰੇ, ਅੱਜ ਜੇ ਮੈਂ ਕਹਾਂ ਕਿ ਜਿੰਨੇ ਮੁਹੱਲਾ ਕਲੀਨਿਕ 800 ਦੇ 850 ਦੇ ਕਰੀਬ ਜਿਹੜੇ ਸਾਡੇ ਮੁਹੱਲਾ ਕਲੀਨਿਕ ਖੁੱਲ੍ਹੇ ਨੇ, ਉੱਥੋਂ ਰੋਜ਼ ਡੇਲੀ 200 ਪਰਿਵਾਰ, 300 ਪਰਿਵਾਰ ਮੈਡੀਸਨ ਵੀ ਲੈ ਰਿਹਾ ਹੈ, ਟੈਸਟ ਵੀ ਕਰਵਾ ਰਿਹਾ ਹੈ ਤੇ ਉਹਦੇ ਨਾਲ ਨਾਲ ਜਿੰਨੀਆਂ ਫੈਸਿਲਿਟੀਆਂ ਚਾਹੀਦੀਆਂ ਉਹ ਮਿਲ ਰਹੀਆਂ ਨੇ। ਪਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਬਾਹਰ ਬੈਠੀਆਂ, ਜਿਹਨਾਂ ਕੋਲ ਬੋਲਣ ਜੋਗਾ ਕੁਛ ਨਹੀਂ, ਦੇਖੋ ਜੀ ਮੁਹੱਲਾ ਕਲੀਨਿਕ 'ਚ ਜਾਊਗਾ ਜੀ, ਦਵਾਈ ਲੈ ਕੇ ਆ ਜਾਊਗਾ ਜੀ, ਉਹਦਾ ਪ੍ਰੋਪਰ ਇਲਾਜ ਨਹੀਂ ਹੋਊਗਾ ਜੀ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਆਪਣੇ ਹਲਕੇ ਨੌਰਥ ਦੇ ਵਿੱਚ ਜੇ ਉੱਥੇ ਹੈਲਥ ਸੇਵਾਵਾਂ ਤਕਰੀਬਨ ਜੇ 200 250 ਪਰਿਵਾਰ ਲੈ ਕੇ ਘਰ ਤਸੱਲੀ ਹੈ, ਜੇ ਕੱਲ੍ਹ ਨੂੰ ਖੁਦਾ ਨਾ ਕਰੇ ਐਸੀ ਕੋਈ ਦਿੱਕਤ ਆਉਂਦੀ ਹੈ ਤੇ ਹਸਪੀਟਲ ਆਪਾਂ ਬਣਾ ਦਿੱਤਾ। ਇਹ 10 ਬੈੱਡ ਸਟਾਰਟ ਕਰਤੇ, 30 ਬੈੱਡ ਤਕਰੀਬਨ ਕੁਝ ਦਿਨਾਂ ਤੱਕ ਇਹਦੇ ਅਪਰੂਵਡ ਹੋ ਜਾਣਗੇ। 10 ਬੈੱਡ ਅਸੀਂ ਸਟਾਰਟ ਕਰਕੇ ਅੱਜ ਇਹਦਾ ਟੀਚਾ ਜਿਹੜਾ ਸਾਡਾ ਸੀ, ਸਾਡੀ ਮਨ ਸੋਚ ਸੀਗੀ ਕਿ ਜੇ ਕਿਸੇ ਆਦਮੀ ਨੂੰ ਕੋਈ ਦਿੱਕਤ ਆਉਂਦੀ ਹੈ, ਉਹਨੂੰ ਗਲੂਕੋਸ ਲੱਗਣ ਦੀ ਲੋੜ ਹੈ ਜਾਂ ਇਹੋ ਜਿਹੀ ਕੋਈ ਬਿਮਾਰੀ ਇਹੋ ਜਿਹੀ ਲੱਗ ਜਾਂਦੀ ਹੈ ਤੇ ਉਹਦੇ ਨਾਲ ਇਲਾਜ ਉਹਦਾ ਹੋਣਾ ਜ਼ਰੂਰੀ ਹੈ। ਅਸੀਂ ਪੂਰੀ ਟੀਮ, ਚਾਹੇ ਉਹ ਆਈਜ਼ ਵਾਸਤੇ ਹੈ, ਚਾਹੇ ਉਹ ਹੈ ਟੋਟਲ ਤੁਹਾਡੇ ਸਰੀਰ ਦੇ ਨਾਲ ਜਿੰਨੀਆਂ ਤੁਹਾਡੀਆਂ ਰਿਲੇਟਡ ਬਿਮਾਰੀਆਂ ਨੇ ਉਹਦੇ ਰਿਲੇਟਡ ਪੂਰਾ ਮੈਡੀਕਲੀ ਸਾਰੇ ਡਾਕਟਰ ਦੀ ਟੀਮ ਜਿਹੜੀ ਹੈ ਸਾਰੀ ਇੱਥੇ ਪ੍ਰੋਵਾਈਡ ਕਰਾ ਦਿੱਤੀ ਹੈ। ਡੈਂਟਿਸਟ ਦੀ ਟੀਮ, ਡਾਕਟਰ ਦੀ ਟੀਮ ਤਿਆਰ ਕਰ ਦਿੱਤੀ ਹੈ। ਤਕਰੀਬਨ ਇੱਥੇ ਕੋਈ ਐਸਾ ਨਹੀਂ ਹੈ ਜਿਹੜਾ ਇੱਥੇ ਕੋਈ 22 ਤਰ੍ਹਾਂ ਦੇ ਟੈਸਟ ਜਿਹੜੇ ਨੇ ਇਮੀਡੀਏਟ, ਜੇ ਹੁਣ ਤੁਸੀਂ ਟੈਸਟ ਕਰਾਓਗੇ 1 ਘੰਟੇ ਬਾਅਦ ਤੁਹਾਨੂੰ ਉਹਦਾ ਰਿਜ਼ਲਟ ਮਿਲ ਜਾਏਗਾ। ਸਾਡੀ ਲੈਬ ਪਿੱਛੇ ਹੈ, ਤੁਹਾਨੂੰ ਮੈਂ ਦਿਖਾਊਂਗਾ ਜਿੱਥੇ ਕੰਮ ਚੱਲ ਰਿਹਾ। ਔਰ ਟੀਮਾਂ ਜਿਹੜੀਆਂ ਲੱਗੀਆਂ ਨੇ ਸਾਡੇ ਤਕਰੀਬਨ ਕਾਫੀ ਡਾਕਟਰਾਂ ਦੀਆਂ, ਜਿਹੜੀਆਂ 24 ਆਵਰ ਇੱਥੇ ਰਹਿਣਗੀਆਂ, 24 ਘੰਟੇ ਦਾ ਇਲਾਜ ਪੂਰਾ ਇੱਥੇ ਚੱਲੇਗਾ। ਔਰ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਆਪਣੇ ਪਰਿਵਾਰਾਂ ਨੂੰ, ਆਪਣੇ ਪਰਿਵਾਰਾਂ ਦੇ ਮਹੱਲੇਦਾਰਾਂ, ਮਹੱਲੇ ਦੇ ਵਿੱਚ ਜਾ ਕੇ ਮਹੱਲੇ ਦੇ ਲੋਕਾਂ ਨੂੰ ਸਾਰਿਆਂ ਨੂੰ ਅਵੇਅਰ ਕਰੋ ਕਿ ਆਪਣਾ ਇਲਾਜ ਇੱਥੇ ਫ੍ਰੀ ਹੋ ਰਿਹਾ, 10 ਰੁਪਏ ਦੀ ਪਰਚੀ ਨਾਲ ਹੋ ਰਿਹਾ, ਇਹਨੂੰ ਕਰਾਓ। ਆਉਣ ਵਾਲੇ ਟਾਈਮ 'ਚ ਜਿਹੜਾ ਡਾਇਲਸਿਸ ਦੀ ਹੋਣੀ ਹੈ, ਜਿਹੜੀ ਕਿਡਨੀ ਪ੍ਰੋਬਲਮ ਹੈ, ਉਹ ਵੀ ਅਸੀਂ ਲਗਾਉਣਾ ਹੈ। ਮੇਰੇ ਨਾਲ ਆਏ ਨੇ ਬਾਊ ਜੀ, ਉਹਨਾਂ ਨੇ ਆਰਡਰ ਦਿੱਤਾ ਹੈ, ਮਸ਼ੀਨਾਂ ਉਹ ਵੀ ਆ ਜਾਣਗੀਆਂ। ਕੈਂਸਰ ਵਾਸਤੇ ਪ੍ਰੋਜੈਕਟ ਲਾਉਣ ਵਾਸਤੇ ਕਹਿ ਦਿੱਤਾ ਸੀ, 2, 3, 4 ਕਰੋੜ ਰੁਪਏ ਲਾ ਕੇ ਇੱਥੇ ਜਿਹੜਾ ਪ੍ਰੋਜੈਕਟ ਲਾਉਣਾ ਕੈਂਸਰ ਦਾ, ਕਿਉਂਕਿ ਨਾਰਮਲ ਬਿਮਾਰੀ ਐਸੀ ਹੈ ਕਿ ਹਰ ਚੌਥੇ ਪੰਜਵੇਂ ਘਰ ਦੇ ਵਿੱਚ ਕੈਂਸਰ ਵਰਗੀ ਬਿਮਾਰੀ ਆ ਰਹੀ ਹੈ। ਉਸ ਨੂੰ ਰੋਕਣ ਵਾਸਤੇ ਵੀ ਅਸੀਂ ਇਹਦਾ ਪੂਰਾ ਅਸੀਂ ਬਣਾ ਰਹੇ ਹਾਂ ਮੈਪ, ਉਹ ਬਹੁਤ ਜਲਦੀ ਇਹਦੀਆਂ ਸੁਵਿਧਾਵਾਂ ਨੇ ਅਸੀਂ ਦੇਵਾਂਗੇ। ਬਾਕੀ ਮੈਡੀਕਲੀ ਜਿੰਨੀ ਲੋੜ ਹੈ, ਇੱਥੇ ਬਿਲਕੁਲ ਫ੍ਰੀ ਹੈ।
ਬੱਗਾ ਸਾਹਿਬ, ਇਹ ਵੀ ਸੁਣਨ ਚ ਆਇਆ ਸੀਗਾ ਕਿ ਜਦੋਂ ਅਸੀਂ ਜਦ ਤੱਕ ਪੈਸੇ ਨਾ ਖਰਚੀਏ ਨਾ, ਉਦੋਂ ਤੱਕ ਸਾਨੂੰ, ਜਦ ਤੱਕ ਆਪਾਂ ਨੂੰ ਪੈਸੇ ਨਾ ਖਰਚੀਏ ਨਾ, ਤਦ ਤੱਕ ਸਾਨੂੰ ਸਵਾਦ ਨਹੀਂ ਆਉਂਦਾ। ਇੱਥੇ ਪਹੁੰਚ ਕੇ 10 ਰੁਪਏ ਦੀ ਪਰਚੀ 'ਚ ਬੰਦਾ ਕਿੱਦਾਂ ਸੈਟੀਸਫਾਈ ਹੋ ਜਾਏਗਾ?
ਦੇਖੋ, ਮੈਂ ਤਾਂ ਇੱਕ ਗੱਲ ਕਹਿਣਾ ਚਾਹਾਂਗਾ, ਆਪਣੇ ਮਨ ਦੀ ਸੰਤੁਸ਼ਟੀ ਹੋਣੀ ਚਾਹੀਦੀ ਹੈ, ਤੁਹਾਡੀ ਸੋਚ ਦੀ ਸੰਤੁਸ਼ਟੀ ਹੋਣੀ ਚਾਹੀਦੀ ਹੈ। ਜੇ ਤੁਹਾਨੂੰ ਇੱਥੇ ਆ ਕੇ ਫ੍ਰੀ ਚ ਇਲਾਜ ਹੁੰਦਾ ਹੈ, ਇਸ ਤੋਂ ਵੱਡਾ ਇਲਾਜ ਨਹੀਂ ਹੈ, ਕਿਉਂਕਿ ਕਈ ਲੋਕ ਹੁੰਦੇ ਨੇ ਜਿਹੜੇ 5-700 ਰੁਪਏ ਡਾਕਟਰ ਨੂੰ ਫੀਸ ਦੇ ਕੇ ਉਹਨਾਂ ਦੀ ਤਸੱਲੀ ਹੁੰਦੀ ਹੈ, ਪਰ ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਣਾ ਹੈ, ਉਹਨਾਂ ਨੇ ਆਪਣਾ ਇਲਾਜ ਕਿੱਥੋਂ ਕਰਾਉਣਾ ਹੈ? ਉਹਨਾਂ ਦੇ ਇਲਾਜ ਦਾ ਸਾਧਨ ਇਹ ਹੈ, ਇੱਥੇ ਆਓ, ਇਲਾਜ ਕਰਾਓ। 10 ਰੁਪਏ ਪਰਚੀ ਆਮ ਬੰਦਾ ਖਰਚ ਸਕਦਾ। 10 ਰੁਪਏ ਦੀ ਪਰਚੀ ਅਸੀਂ ਉਹ ਛੱਡ ਸਕਦੇ ਹਾਂ, ਪਰ 10 ਰੁਪਏ ਦੀ ਪਰਚੀ ਤਾਂ ਨੋਰਮਲੀ ਰੱਖੀ ਹੈ ਕਿ ਬੰਦੇ ਦੇ ਦਿਮਾਗ 'ਚ ਇੱਕ ਹੋਵੇ ਕਿ ਮੈਂ ਪਰਚੀ ਕਟਾਈ ਹੋਈ ਹੈ, ਮੇਰੀ ਵਾਰੀ ਆਣੀ ਹੈ। ਉਹਦੀ ਵਾਰੀ ਆਏਗੀ, ਉਹ ਇਲਾਜ ਕਰਾ ਕੇ ਇੱਥੋਂ ਜਾਏਗਾ।
ਠੀਕ ਕਹਿ ਰਹੇ ਨੇ ਬਾਊ ਜੀ, ਠੀਕ ਹੈ, 10 ਰੁਪਏ ਦੀ ਪਰਚੀ ਕਟਾ।
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਸਾਡੇ ਲਈ ਤਾਂ ਵਧੀਆ ਵਾ।
ਉਹੀ ਕਹਿ ਰਹੇ ਨੇ ਨਾ ਕਿ 500 ਰੁਪਏ ਦੀ ਪਰਚੀ ਕਟਾਉਣ ਨਾਲੋਂ 10 ਰੁਪਏ ਦੀ ਪਰਚੀ ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਬਹੁਤ ਵਧੀਆ ਜੀ, ਗਰੀਬ ਵਾਸਤੇ ਤਾਂ ਬਹੁਤ ਵਧੀਆ ਜੀ 10 ਰੁਪਏ ਦੀ ਪਰਚੀ। ਨਾਲੇ ਸਾਡੇ ਬੱਗਾ ਸਾਹਿਬ ਜੀ ਤਾਂ ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਵਧੀਆ ਚੱਲ ਰਹੇ ਆ, ਸਾਰੇ ਉਹਨਾਂ ਨਾਲ ਹੀ ਚੱਲ ਰਹੇ ਆ।
ਦੇਖੋ ਜੀ, ਕ੍ਰਾਸ ਚੈੱਕ ਵੀ ਅਸੀਂ ਕਰ ਲਿਆ ਕਿਉਂਕਿ ਸਾਡੀ ਆਦਤ ਹੁੰਦੀ ਆ। ਬੱਗਾ ਸਾਹਿਬ।
ਕਰੋ ਜੀ ਗੱਲ।
ਆਹ ਦੇਖੋ ਜੀ, ਆ ਕੁਝ ਪੇਸ਼ੈਂਟਸ ਨੇ, ਬਜ਼ੁਰਗ ਨੇ ਔਰ ਮਾਤਾਵਾਂ ਭੈਣਾਂ ਬੈਠੀਆਂ ਨੇ, ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਜਦੋਂ ਲੋਕ ਹਸਪੀਟਲ 'ਚ ਵੱਡਿਆਂ ਵੱਡਿਆਂ ਦੇ ਵਿੱਚ, ਜਦੋਂ ਵੱਡੇ ਹਸਪੀਟਲ 'ਚ ਨਹੀਂ ਜਾ ਪਾਉਂਦੇ ਹੈਗੇ। ਮਾਤਾ ਜੀ, ਕਿੰਨੀ ਦੇਰ ਹੋ ਗਈ ਇੱਥੇ ਆਏ ਨੂੰ?
ਪਹਿਲੀ ਵਾਰੀ ਆਏ।
ਪਹਿਲੀ ਵਾਰੀ ਆਏ ਹੋ ਤੇ 10 ਰੁਪਏ ਦੀ ਪਰਚੀ ਬੱਗਾ ਸਾਹਿਬ ਕਹਿ ਰਹੇ ਨੇ 10 ਰੁਪਏ ਚ ਇਲਾਜ ਹੋ ਜਾਏਗਾ।
ਠੀਕ ਹੈ, ਬਹੁਤ ਵਧੀਆ।
ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਇੱਥੋਂ ਚੰਦਾ ਨਗਰ ਤੋਂ।
ਚੰਦਰ ਨਗਰ ਤੋਂ ਆਏ ਹੋ। ਠੀਕ ਲੱਗ ਰਿਹਾ ਹੈ ਹਸਪੀਟਲ, ਪ੍ਰਾਈਵੇਟ ਜੋ ਸੁਵਿਧਾਵਾਂ?
ਆਈ ਹਾਂ, ਮੈਂ ਤਾਂ ਹੁਣ ਵੇਖਿਆ।
ਕਰ ਰਹੇ ਹੋ?
ਹਾਂਜੀ, ਠੀਕ।
ਇੱਕ ਇੱਥੇ ਭੈਣ ਜੀ ਹੁਣੀ ਬੈਠੇ ਹੋਏ ਨੇ। ਕਿੱਦਾਂ ਮਹਿਸੂਸ ਹੋ ਰਿਹਾ, ਕਿਉਂਕਿ ਇਹ ਜਿਹੜੀਆਂ ਸੁਵਿਧਾਵਾਂ ਨੇ, ਸਿਹਤ ਸੁਵਿਧਾਵਾਂ ਵਾਸਤੇ ਸਰਕਾਰ ਜਿਹੜੀ ਹੈ ਉਹ ਕੋਸ਼ਿਸ਼ ਕਰਦੀ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਪੂਰ ਚੜ੍ਹਦੀ ਨਜ਼ਰ ਆ ਰਹੀ ਹੈ?
ਹਾਂਜੀ।
ਲੱਗਦੀਆਂ ਨਜ਼ਰ?
ਹਾਂਜੀ।
ਕੀ ਕੀ ਫੈਸਿਲਿਟੀਜ਼, ਤੁਸੀਂ ਕਦ ਕਦ ਦਵਾਈ ਲੈਣ ਆਏ ਹੋ ਇੱਥੇ?
ਬੋਡੀ ਟੈਸਟ ਕਰਾ, ਹਾਂਜੀ।
ਅਮੂਮਨ ਬਾਡੀ ਟੈਸਟ ਤੁਹਾਨੂੰ ਪਤਾ 3500 ਤੋਂ 4000 ਰੁਪਏ ਦੇ ਵਿੱਚ ਹੁੰਦਾ, ਇੱਥੇ ਕਿੰਨੇ ਦਾ ਤੁਹਾਨੂੰ ਦੱਸਿਆ ਗਿਆ?
ਹਜੇ ਪਤਾ ਨਹੀਂ, ਪਹਿਲੀ ਵਾਰ ਆਇਆ, ਹਜੇ ਪਤਾ ਨਹੀਂ।
ਬਾਡੀ ਟੈਸਟ ਕਰਾਉਣਾ ਜੀ, 3500 ਤੋਂ 4000 ਰੁਪਏ ਦਾ ਟੈਸਟ ਹੁੰਦਾ। ਬੱਗਾ ਸਾਹਿਬ, ਇੱਥੇ ਕਿੱਦਾਂ ਕਿੱਦਾਂ?
10 ਰੁਪਏ ਦੀ ਪਰਚੀ, ਓਨਲੀ 10 ਰੁਪਏ ਦੀ ਪਰਚੀ, ਕੋਈ ਪੈਸੇ।
ਤੁਸੀਂ ਵੇਖੋ, 3500 ਰੁਪਏ ਦਾ ਟੈਸਟ ਇੱਕ 10 ਰੁਪਏ 'ਚ ਬੱਗਾ ਸਾਹਿਬ ਕਰਾ ਰਹੇ ਨੇ, ਤੇ ਜ਼ਰੂਰ ਫਾਇਦਾ ਚੱਕ ਲਓ ਜੇ ਚੱਕ ਸਕਦੇ ਹੋ, ਕਿਉਂਕਿ ਇਹ ਸਿਰਫ ਕੈਂਪਾਂ ਤੱਕ ਹੀ ਸੀਮਿਤ ਰਹੇਗਾ ਕਿ ਅੱਗੇ ਵੀ ਹੁੰਦਾ ਰਹੇਗਾ ਇਹ?
ਨਹੀਂ, ਇਸ ਕੈਂਪ ਲਗਾਈ ਜਾਣੇ ਆ, ਇਹ ਰੂਟੀਨ ਮੈਟਰ ਚੱਲਦਾ 24 ਘੰਟੇ, ਜਦੋਂ ਮਰਜ਼ੀ ਆਣ। ਬਹਿ ਕੇ ਫੈਸਿਲਿਟੀ ਵਾਸਤੇ ਕੈਂਪ ਅਸੀਂ ਲਾਉਂਦੇ ਰਹਿਣਾ, ਬਿਲਕੁਲ ਕੈਂਪ ਲਾਵਾਂਗੇ।
ਸੋ ਤੁਸੀਂ ਵੇਖੋ ਕਿ ਲੋਕਾਂ ਦੇ ਵਿੱਚ ਘਿਰੇ ਹੋਏ ਨੇ ਬੱਗਾ ਸਾਹਿਬ, ਮੈਡੀਸਿਨ ਦੀ ਦਵਾਈ, ਮੈਡੀਸਿਨ
बग्गा साहब बहुत अच्छा कर रहे हैं, हम लोग गरीबों के लिए बहुत अच्छा सुविधा दी है। हम लोग बड़े हॉस्पिटल जाते, धक्का खा रहे थे, अब यहाँ पे सारी सुविधाएं मिली, बहुत अच्छा, धन्यवाद।
कहाँ कहाँ तक, कहाँ जाते थे आप?
हम लोग डीएमसी जाते थे, इधर बड़े बड़े हॉस्पिटल जाते थे। हम लोगों के पास उतना पैसे नहीं होते खर्च करने के लिए। इतनी सुविधाएं हम लोग को मिली यहाँ, बहुत बहुत धन्यवाद।
ਸੋ ਤੁਸੀਂ ਆਓ, ਇੱਕ ਮਾਤਾ ਜੀ ਆਏ ਨੇ ਦਵਾਈ ਲੈ ਕੇ। ਮਾਤਾ ਜੀ ਨਾਲ ਆ ਜਾਓ। ਮਾਤਾ ਜੀ, ਡਾਕਟਰ ਠੀਕ ਹੈ ਅੰਦਰ?
ਹਾਂਜੀ, ਡਾਕਟਰ ਸਾਹਿਬ।
ਕਾਦੀ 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 ਪ੍ਰੋਬਲਮ ਤੁਸੀਂ ਦੱਸੀ ਹੈ?
ਮੈਂ ਉਹਨਾਂ ਨੂੰ, ਮੈਨੂੰ ਥਕਾਵਟ ਹੁੰਦੀ ਹੈ ਤੇ ਮੈਨੂੰ ਕਮਜ਼ੋਰੀ ਹੈ ਜ਼ਿਆਦਾ। ਨਾਲੇ ਮੇਰਾ ਐਕਸੀਡੈਂਟ ਹੋਇਆ ਹੋਇਆ।
ਤੇ ਮਾਤਾ ਜੀ, ਸਿਰਫ 10 ਰੁਪਏ ਦੀ ਪਰਚੀ 'ਚ ਇਲਾਜ ਸੰਭਵ ਲੱਗਦਾ ਹੈ?
ਬਿਲਕੁਲ ਜੀ, ਬਿਲਕੁਲ। ਬਿਲਕੁਲ, ਇਲਾਜ ਵਾਸਤੇ ਪਰਮਾਤਮਾ ਦੀ ਮਿਹਰ ਚਾਹੀਦੀ ਹੈ ਬਸ। ਬਾਕੀ ਇਲਾਜ ਸਭ ਠੀਕ ਹੈ।
ਇਹ ਸ਼ਖਸ ਜੋ ਐਮਐਲਏ ਹੈ, ਇਹ ਜਾਣਦੇ ਹੋ ਇਹਨਾਂ ਨੂੰ?
ਹਾਂਜੀ।
ਜਾਣਦੇ ਹੋ?
ਜੀ।
ਤੇ ਇਹ ਜਿਹੜੇ ਜਾਣਦੇ ਨੇ, ਉਹ ਕੀ ਕਹਿੰਦੇ ਆ, ਜਿਹੜੇ 10 ਰੁਪਏ ਦੀ ਪਰਚੀ ਉਹ ਕਹਿ ਰਹੇ ਨੇ, ਉਹ ਮੰਨਦੇ ਹੋ ਕਿ 10 ਰੁਪਏ ਦੀ ਪਰਚੀ ਚੱਲ ਰਹੀ ਹੈ?
ਚੱਲ ਰਹੀ ਹੈ, ਬਿਲਕੁਲ ਚੱਲ ਰਹੀ ਹੈ।
ਚਲੋ, ਠੀਕ ਹੋ ਜਾਓਗੇ।
99% ਚੱਲ ਰਹੀ ਹੈ।
ਸੋ ਬੱਗਾ ਸਾਹਿਬ ਦੀ ਗੱਲ ਤੇ ਮੋਹਰ ਲੱਗਦੀ ਹੋਈ ਗੱਲਬਾਤ ਕਰਾਂਗੇ। ਦੇਖੋ, ਆ ਡਾਕਟਰਸ ਨੇ ਔਰ ਇੱਕ ਵਧੀਆ ਫੈਸਿਲਿਟੀ ਜਿਹੜੀ ਹੈ ਉਹ ਇੱਥੇ ਦਿੱਤੀ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਪੇਸ਼ੈਂਟਸ ਬੈਠੇ ਹੋਏ ਨੇ, ਗੱਲਬਾਤ ਕਰ ਰਹੇ ਨੇ ਮੈਡਮ ਦੇ ਨਾਲ। ਮੈਡਮ, ਹੁਣ ਤੱਕ ਕਿੰਨੇ ਪੇਸ਼ੈਂਟਸ ਨੂੰ ਡੀਲ ਕਰ ਲਏ ਆ? ਕਿਉਂਕਿ 10 ਰੁਪਏ ਦੀ ਪਰਚੀ ਵਿੱਚ ਪਿੱਛੇ ਹਜੂਮ ਖੜਾ, ਤੁਹਾਨੂੰ ਸ਼ਾਮ ਤੱਕ ਬੈਠਣਾ ਪੈ ਸਕਦਾ, ਹੋ ਸਕਦਾ।
20 ਪੇਸ਼ੈਂਟ ਦੇਖ ਲਏ ਹੁਣ ਤੱਕ।
ਹਾਂਜੀ। ਤੇ ਪਿੱਛੇ ਤਾਂ ਹੋਰ ਬਹੁਤ ਸਾਰੇ ਹਜੂਮ ਬੈਠੇ ਨੇ, 10 ਰੁਪਏ ਸੁਣ ਕੇ ਤੇ ਲੋਕ ਪਹੁੰਚ ਰਹੇ ਨੇ ਇੱਥੇ।
ਹਾਂਜੀ, ਪਹੁੰਚ ਰਹੇ ਹੈ।
ਕਿਹੜੀ ਪ੍ਰੋਬਲਮਸ ਨੂੰ ਲੈ ਕੇ ਆ ਰਹੇ ਨੇ? ਮੈਡੀਸਿਨ ਦੇ ਤੁਸੀਂ ਹੈਗੇ ਹੋ, ਡਾਕਟਰ ਹੈਗੇ ਹੋ, ਮੈਕਸਿਮਮ ਕਿਹੜੀ ਪ੍ਰੋਬਲਮ ਤੁਸੀਂ ਡੀਲ ਕਰ ਰਹੇ ਹੋ ਜ਼ਿਆਦਾ?
Diabetes, hypertension. ਹਾਂਜੀ।
ਤੇ ਉਹ ਵੀ ਡਾਇਬਟੀਜ਼ ਦੀ ਦਵਾਈ ਵੀ ਮੁਫਤ ਦਿਓਗੇ ਇੱਥੇ?
ਸਭ।
ਟੈਸਟ?
ਟੈਸਟ ਵੀ ਹੋ ਰਿਹਾ ਜੀ, ਹਾਂਜੀ।
ਸੋ ਤੁਸੀਂ ਵੇਖੋ ਕਿ ਆਪਾਂ ਕਿਸੇ ਵੀ ਹਸਪੀਟਲ ਤੇ ਜਾਂਦੇ ਹਾਂ, ਮੇਰੇ ਪੇਰੈਂਟਸ ਵੀ ਜਾਂਦੇ ਨੇ, ਤਾਂ ਵੀ ਉਹਨਾਂ ਨੂੰ ਵੀ ਜਿਹੜੀ ਹੈ ਉਹ ਇਹਨਾਂ ਚੀਜ਼ਾਂ ਦੀ ਪੈਸੇ ਖਰਚਣੇ ਪੈਂਦੇ ਨੇ ਔਰ ਅੱਜ ਇੱਥੇ ਫ੍ਰੀ ਟੈਸਟ ਹੋ ਰਿਹਾ ਹੈ, ਫ੍ਰੀ ਜਿਹੜੀ ਦਵਾਈ ਦਿੱਤੀ ਜਾ ਰਹੀ ਹੈ। ਗੱਲਬਾਤ ਕਰਾਂਗੇ। ਮੈਡਮ, ਉਹਨਾਂ ਨੇ ਚੈੱਕ ਕਰਾ ਲਿਆ ਕਿ ਚੈੱਕ ਕਰਾਣਾ ਨੇ? ਤੁਸੀਂ ਟੈਸਟ ਕਰਾ ਲਏ, ਦਵਾਈ ਲੈ ਲਈ ਆਪਣੀ?
ਮੇਰੇ ਅੰਕਲ ਨੇ, ਉਹ ਆ ਰਹੇ ਨੇ ਚੈੱਕ ਕਰਾਉਣ, ਟੈਸਟ ਕਰਾਉਣ ਸਿਵਲ ਗਏ ਹੋਏ ਨੇ। ਹਾਂਜੀ।
ਠੀਕ ਆ, ਇੱਥੇ ਟੈਸਟ ਦੀ ਵੀ ਸੁਵਿਧਾ ਬੱਗਾ ਸਾਹਿਬ ਕਹਿ ਰਹੇ ਨੇ ਇੱਥੇ ਹੈ, ਕਿ ਸੱਚਾਈ ਹੈ?
ਐਕਚੁਅਲੀ ਕ੍ਰਿਸ਼ਨਾ ਲੈਬ 'ਚ ਕਿਹਾ ਸੀ, ਇਸ ਲਈ ਉੱਥੇ ਗਏ ਆ। ਹਾਂਜੀ।
ਜਿਹੜੇ ਟੈਸਟ ਇੱਥੇ ਹੋ ਰਹੇ ਨੇ, ਸੈਟੀਸਫਾਈ ਉਹਨਾਂ ਟੈਸਟਾਂ ਦੇ ਉੱਪਰ?
ਬਿਲਕੁਲ ਜੀ, ਬਿਲਕੁਲ। ਹੁਣ ਕ੍ਰਿਸ਼ਨਾ ਲੈਬ ਦੀ ਰਿਪੋਰਟਸ ਲੈ ਕੇ ਆ ਰਹੇ, ਫਿਰ ਡਾਕਟਰ ਸਾਹਿਬ ਕੀ ਗਾਈਡ ਕਰਦੇ ਨੇ, ਉਹ ਦੇਖ ਕੇ ਦੱਸਣ।
ਇਮੀਡੀਏਟ ਰਿਪੋਰਟ ਹੈਗੀ ਹੈ ਕਿ ਜੇ ਤੁਸੀਂ ਚੈੱਕ ਕਰਾਓ ਤੇ ਇਮੀਡੀਏਟ?
ਜਿਹੜੇ ਕੁਝ ਟੈਸਟ ਨੇ ਕਿ ਉਹ ਸਵੇਰ ਦੇ ਲੱਗੇ ਹੋਏ ਉੱਥੇ ਲਾਈਨ 'ਚ ਜਾ ਕੇ। ਹਾਂਜੀ, ਕ੍ਰਿਸ਼ਨਾ ਲੈਬ 'ਚ ਓਬਵੀਅਸ ਭੀੜ ਹੁੰਦੀ ਆ, ਕਿਉਂਕਿ of course free of cost ਹੈਗਾ, ਮਾਰਕੀਟ ਨਾਲੋਂ ਅੱਧੇ ਰੇਟਸ ਤੇ ਹੈਗਾ, ਤੇ ਇਸ ਲਈ ਹੁਣੇ ਉਹਨਾਂ ਦੀ ਜਸਟ ਕਾਲ ਆਈ ਸੀ ਕਿ ਮੈਂ ਰਸਤੇ 'ਚ ਆ ਰਿਹਾ, ਤੇ ਹੁਣ ਡਾਕਟਰ ਸਾਹਿਬ ਨਾਲ ਮਿਲਾਂਗੇ।
ਸੋ ਤੁਸੀਂ ਦੇਖੋ ਕਿ ਸਵੇਰੇ ਗਏ, ਟੈਸਟ ਕਰਾ ਕੇ ਵਾਪਸ ਆ ਰਹੇ ਨੇ, ਰਿਪੋਰਟ ਦਿਖਾਣਗੇ ਮੈਡਮ ਨੂੰ। ਬੱਗਾ ਸਾਹਿਬ, ਉਹੀ ਹਾਲ ਆ ਜੀ, ਸੜਕ ਆਪਾਂ ਸਵੇਰੇ ਸਟਾਰਟ ਕੀਤੀ ਹੈ, ਸ਼ਾਮ ਨੂੰ ਖਤਮ ਕਰਤਾ, ਇੱਥੇ ਵੀ ਟੈਸਟ ਕਰਾਇਆ, ਦਵਾਈ ਲਿੱਤੀ।
ਬਿਲਕੁਲ ਬਿਲਕੁਲ, 1 ਘੰਟੇ ਬਾਅਦ ਰਿਜ਼ਲਟ, 1 ਘੰਟੇ ਬਾਅਦ ਤੁਸੀਂ ਚੈੱਕ ਕਰਾ ਕੇ ਆਪਣਾ ਟੈਸਟ ਦੇ ਨਾਲ ਰਿਪੋਰਟ ਲੈ ਕੇ ਦਵਾਈ ਲੈ ਲਓ, ਕੋਈ ਦਿੱਕਤ ਨਹੀਂ ਹੈ। ਉਹ ਨਹੀਂ ਹੈ ਕਿ ਜਾਓ ਦੂਸਰੇ 2 ਦਿਨ ਬਾਅਦ ਆਉਣਾ, 3 ਦਿਨ ਬਾਅਦ ਆਉਣਾ, ਨਹੀਂ, ਐਸੀ ਗੱਲ ਨਹੀਂ ਹੈ। ਸਾਡਾ ਲੈਬ ਚੱਲ ਰਿਹਾ ਸਾਰਾ, ਤਕਰੀਬਨ ਲੈਬ ਦੇ ਵਿੱਚ ਤਕਰੀਬਨ ਜਿੰਨੇ ਪੇਸ਼ੈਂਟ ਜਾਣਗੇ, ਉਹਨਾਂ ਨੂੰ 1 ਘੰਟੇ ਬਾਅਦ ਰਿਜ਼ਲਟ ਮਿਲ ਜਾਏਗਾ। ਆਪਣੀ ਟੈਸਟ ਕਰਾ ਕੇ ਤੇ ਡਾਕਟਰ ਸਾਹਿਬ ਕੋਲੋਂ ਦਵਾਈ ਲੈ ਸਕਦੇ ਆ।
ਫਿਰ ਇੰਨੀਆਂ ਦਵਾਵਾਂ ਲੈ ਕੇ, ਕਿਉਂਕਿ ਅੱਜ ਬਹੁਤ ਸਾਰੇ ਲੋਕ ਨੇ, ਇੰਨੀ ਦਵਾਵਾਂ ਲੈ ਕਿੱਥੇ ਲੈ ਕੇ?
ਇੰਨੀਆਂ ਦਵਾਵਾਂ ਲੋਕਾਂ ਭੈਣਾਂ ਭਰਾਵਾਂ ਦੀਆਂ ਜਿਹੜੀਆਂ ਨੇ, ਉਹ ਇਹ ਕੰਮ 'ਚ ਲੱਗ ਰਹੀਆਂ।
ਇਹ ਇਸ ਕੰਮ 'ਚ ਹੀ ਲੱਗ ਰਹੀਆਂ, ਨਾਲ ਦੀ ਨਾਲ ਕਲੀਅਰ ਕਰੀ ਜਾਂਦੇ ਆਪਾਂ।
ਅਸੀਂ ਵੀ ਜਦੋਂ ਇੱਥੇ ਆਉਂਦੇ ਹੁੰਦੇ ਸੀਗੇ, ਉਦੋਂ ਇੱਥੇ ਹੀ ਹੁੰਦਾ ਸੀਗਾ ਕਿ ਇੰਜੈਕਸ਼ਨ ਲੱਗਦੇ ਸੀ ਕਰੋਨਾ ਵਾਲੇ ਇੱਥੇ। ਉਸ ਤੋਂ ਬਾਅਦ ਉਹ ਦੋ ਕਮਰਿਆਂ ਤੋਂ ਬਾਅਦ ਦੇਖਿਆ ਨਹੀਂ। ਅੱਜ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਕਿ ਹਸਪੀਟਲ ਜਿਹੜਾ ਉਹ ਫੁੱਲੀ ਫਰਨਿਸ਼ਡ।
ਸਾਰੀ ਟੀਮ ਮਿਲ ਰਹੀ ਹੈ ਤੁਹਾਨੂੰ, ਸਾਰੀ ਟੀਮ ਮਿਲ ਰਹੀ ਹੈ ਤੁਹਾਨੂੰ।
ਸਹੀ ਗੱਲ ਹੈ।
ਸਾਰਾ ਕੁਝ ਸਾਰਾ ਟੋਟਲ ਹੋਏਗਾ।
ਸੋ ਤੁਸੀਂ ਵੇਖੋ ਕਿ ਇਹ ਸਾਰਾ ਹਜੂਮ ਜਿਹੜਾ ਹੈ ਉਹ ਲੱਗਿਆ ਹੋਇਆ ਔਰ ਬੱਗਾ ਸਾਹਿਬ ਆਪ ਲੋਕਾਂ ਨੂੰ ਡੀਲ ਕਰ ਰਹੇ ਨੇ ਇੱਥੇ, ਕਿਉਂਕਿ ਇਹ ਇੱਕ ਐਸਾ ਸਥਾਨ ਬਣ ਗਿਆ ਹੈ ਜਿੱਥੇ ਕਿ 10 ਰੁਪਏ ਦੇ ਵਿੱਚ ਤਕਰੀਬਨ ਇਲਾਜ ਜਿਹੜੇ ਨੇ ਉਹ ਸਾਰੇ ਕੀਤੇ ਜਾ ਰਹੇ ਨੇ, ਚਾਹੇ ਉਹ ਭੈਣਾਂ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਮਾਵਾਂ ਹੋਣ, ਉਹ ਸਭ ਇੱਥੇ ਪਹੁੰਚ ਰਹੇ ਨੇ ਮੌਕੇ ਦੇ ਉੱਪਰ ਆ ਕੇ। ਔਰ ਅੱਜ ਇਲਾਜ ਜਿਹੜਾ ਹੈ, ਬੱਗਾ ਸਾਹਿਬ, ਇਹ ਹੁਣ ਆਪਾਂ ਨੈਕਸਟ ਕੈਂਪ ਕਦੋਂ? ਕਿਉਂਕਿ ਅੱਜ ਤਾਂ ਤੁਹਾਡਾ ਪੂਰਾ ਹੀ ਨਹੀਂ ਹੋਣਾ, ਇਹ ਤੁਹਾਡਾ ਹਲਕਾ ਉੱਤਰੀ ਐਡਾ ਵੱਡਾ ਹਲਕਾ ਹੈ।
ਚੱਲੀ ਜਾਣਾ ਜੀ, ਚੱਲੀ ਜਾਣਾ ਹੈ। ਹੁਣ ਤਕਰੀਬਨ ਸਾਡੇ ਜਿੰਨੇ ਦੋਸਤ ਖੜੇ ਨੇ, ਸਾਰੀਆਂ ਐਨਜੀਓਜ਼ ਖੜੀਆਂ ਨੇ। ਆ ਮਾਰੋ ਆਵਾਜ਼ ਆਪਣਾ, ਆ ਜਿਵੇਂ ਐਨਜੀਓਜ਼ ਨੇ, ਬੁਲਾਈ ਇਹਨਾਂ ਨੂੰ। ਆ ਇਹ ਬੜੀ ਤਕੜੀ ਐਨਜੀਓ ਚਲਾਉਂਦੇ ਨੇ। ਇਹਨਾਂ ਦੀ ਐਨਜੀਓ ਲੋਕਾਂ ਨੂੰ ਰਾਸ਼ਨ ਦਿੰਦੀ ਹੈ, ਲੋਕਾਂ ਨੂੰ ਸਰਦੀਆਂ 'ਚ ਕੰਬਲ ਦਿੰਦੀ ਹੈ, ਜੋ ਲੋਕਾਂ ਦੇ ਮਸੀਹਾ ਬਣ ਕੇ ਕੰਮ ਕਰਦੇ ਨੇ। ਇਹੋ ਜਿਹੇ ਲੋਕ ਕੈਂਪ ਲਗਾਉਣਗੇ। ਜਿਵੇਂ ਅੱਜ ਕੈਂਪ ਲੱਗਿਆ, ਇਹਨਾਂ ਨੂੰ ਵੀ ਆਪਣਾ ਕੈਂਪ ਸੰਭਾਲ ਲੈਣਾ।
ਕਿੱਦਾਂ ਕਿੱਦਾਂ ਲੱਗਿਆ ਭਾਜੀ ਇੱਥੇ ਕੈਂਪ 'ਚ ਪਹੁੰਚ ਕੇ? ਕਿਉਂਕਿ ਇੱਕ ਨਾ ਇਹ ਸਾਡਾ ਇਲਾਕਾ ਜਿਹੜਾ ਹਲਕਾ ਨਾਰਥ ਹੈ ਨਾ, ਉਹਨੂੰ ਸਲਮ ਵਿੱਚ ਹੀ ਗਿਣਿਆ ਜਾਂਦਾ ਸੀਗਾ ਔਰ ਅੱਜ ਇੱਕ ਹਸਪੀਟਲ ਦੀ ਫੈਸਿਲਿਟੀ ਔਰ ਉਸ ਤੋਂ ਬਾਅਦ ਅੱਜ ਦੇ ਮਤਲਬ ਇਸ ਦੌਰ ਦੇ ਵਿੱਚ 10 ਰੁਪਏ 'ਚ ਇਲਾਜ ਥੋੜਾ ਜਿਹਾ ਮੁਸ਼ਕਲ ਨਜ਼ਰ ਆਉਂਦਾ, ਸੁਣ ਕੇ ਵੀ ਟੈਨਸ਼ਨ ਹੁੰਦੀ, 10 ਰੁਪਏ 'ਚ ਹੋ ਵੀ ਜਾਊਗਾ?
ਜਿਹੜਾ ਹਲਕਾ ਨਾਰਥ ਪਿਛੜਿਆ ਹੋਇਆ, ਉਹ ਬੀਤੇ ਸਮੇਂ ਦੀ ਗੱਲ ਹੋ ਗਈ। ਬੱਗਾ ਸਾਹਿਬ ਦੇ ਆਉਣ ਤੋਂ ਬਾਅਦ ਜਿਹੜਾ ਏਰੀਏ ਦੀ ਨੁਹਾਰ, ਸ਼ਕਲ ਔਰ ਡਿਵੈਲਪਮੈਂਟ ਹੈ ਜਿਹੜੀ ਵੱਡੇ ਪੱਧਰ ਤੇ ਚੱਲ ਰਹੀ ਹੈ, ਨਜ਼ਰ ਆ ਰਹੀ ਹੈ ਲੋਕਾਂ ਨੂੰ, ਲੋਕ ਬਹੁਤ ਖੁਸ਼ ਨੇ। ਅੱਜ ਜਿਹੜਾ ਹੈਲਥ ਨੂੰ ਲੈ ਕੇ ਵੱਡਾ ਉਪਰਾਲਾ ਬੱਗਾ ਸਾਹਿਬ ਦੇ ਵੱਲੋਂ ਕੀਤਾ ਗਿਆ, ਮੈਂ ਇਸ ਦੀ ਬਹੁਤ ਸ਼ਲਾਘਾ ਕਰਦਾ ਔਰ ਧੰਨਵਾਦ ਕਰਦਾ। ਇਹਨਾਂ ਨੇ ਲੁਧਿਆਣੇ ਦੀ ਐਨਜੀਓਜ਼ ਨੂੰ ਵੀ ਨਾਲ ਲੈ ਕੇ ਬਰਾਬਰ ਸਾਨੂੰ ਆਪਣਾ ਮਾਣ ਦਿੱਤਾ ਹੈ ਔਰ ਇੱਥੇ ਆ ਕੇ ਦੇਖਣ ਦਾ ਔਰ ਨਾਲ ਕੰਮ ਕਰਨ ਦਾ ਮੌਕਾ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਬੱਗਾ ਜੀ ਦਾ। ਔਰ ਇੱਥੇ ਵੱਡੇ ਪੱਧਰ ਦੇ ਵਿੱਚ ਅੱਜ ਮਰੀਜ਼ਾਂ ਦਾ ਮੈਂ ਦੇਖ ਰਿਹਾ ਜਿਹੜਾ ਲਾਭ ਉਹਨਾਂ ਨੂੰ ਮਿਲ ਰਿਹਾ ਹੈ, ਬੜਾ ਵਧਾਈ ਦੇ ਪਾਤਰ ਨੇ ਬੱਗਾ ਸਾਹਿਬ ਔਰ ਇਹਨਾਂ ਦੀ ਪੂਰੀ ਟੀਮ। ਬਹੁਤ ਬਹੁਤ ਧੰਨਵਾਦ ਜੀ।
ਭਾਜੀ, 10 ਰੁਪਏ ਦੇ ਵਿੱਚ ਮੈਂ ਤੁਹਾਨੂੰ ਬਾਰ-ਬਾਰ ਇਹ ਸਵਾਲ ਪੁੱਛ ਰਿਹਾ ਕਿ ਤੁਸੀਂ ਐਨਜੀਓ ਚਲਾਉਂਦੇ ਹੋ, ਆਪਾਂ ਵੀ ਕਿਤੇ ਹਸਪੀਟਲ ਜਾਂਦੇ ਆ, 200, 300, 400 ਰੁਪਏ, 500 ਰੁਪਏ ਤੱਕ ਦੀ ਪਰਚੀ ਕਟਾਉਂਦੇ ਆ, ਫਿਰ ਸਾਨੂੰ ਤਸੱਲੀ ਹੁੰਦੀ ਆ। ਕਿ 10 ਰੁਪਏ ਦੇ ਵਿੱਚ ਅੱਖਾਂ ਦਾ ਇਲਾਜ, 10 ਰੁਪਏ ਦੇ ਵਿੱਚ ਕਿਡਨੀਜ਼ ਦਾ ਇਲਾਜ, ਡਾਇਬੀਟੀਜ਼ ਮੈਡਮ ਕਹਿ ਰਹੇ ਸੀ ਅੰਦਰ ਅਸੀਂ ਫ੍ਰੀ ਆਫ ਕਾਸਟ ਚੈੱਕ ਕਰ ਰਹੇ ਆ, ਇਹ ਤਾਂ ਫਿਰ ਜਾਦੂ ਮੰਤਰ ਹੀ ਹੋ ਜਾਏਗਾ ਨਾ?
ਇਹ ਕਿਉਂ ਨਹੀਂ ਹੋ ਸਕਦਾ ਜੀ? ਇਹ ਫੀਸਾਂ ਵੱਧ ਗਈਆਂ, ਕੰਮ ਤਾਂ ਉਹੀ ਹੈ। ਇਹ ਜਿਹੜੇ ਲੋਕ ਭਲਾਈ ਦੀ ਭਾਵਨਾ ਵੈ, ਉਹ ਬੰਦਾ ਫ੍ਰੀ ਵੀ ਕਰ ਸਕਦਾ, 10 ਰੁਪਏ 'ਚ ਵੀ ਕਰ ਸਕਦਾ, ਫ੍ਰੀ 'ਚ ਵੀ ਕਰ ਸਕਦਾ। ਜਿਹਦੇ 'ਚ ਭਾਵਨਾ ਨਹੀਂ, ਉਹਦੇ ਵਿੱਚ ਆਪਾਂ ਜਿੰਨਾ ਮਰਜ਼ੀ ਵਧਾਈ ਜਾਵੇ, ਫਿਰ ਵੀ ਕੋਈ ਜ਼ਰੂਰੀ ਨਹੀਂ ਹੁੰਦਾ ਇਲਾਜ ਵੀ ਹੋ ਜਾਏਗਾ। ਇਹ ਭਾਵਨਾ ਵੈ, ਇਹ ਸੇਵਾ ਭਾਵ ਹੈ, ਜਿਹਦੇ ਕਰਕੇ ਸਾਰੀ ਚੀਜ਼ਾਂ ਦੀ ਪੋਸੀਬਿਲਿਟੀਜ਼ ਹੋ ਸਕਦੀਆਂ। ਇਹ ਇਸੇ ਪੋਸੀਬਿਲਿਟੀ ਨੂੰ ਅੱਜ ਆਪਾਂ ਸਾਰੇ ਦੇਖ ਰਹੇ ਹਾਂ ਵੀ 10 ਰੁਪਏ ਦੇ ਵਿੱਚ ਵੀ ਜਿਹੜਾ ਇਲਾਜ ਹੈ ਲੋਕਾਂ ਦਾ, ਵੱਡੇ ਪੱਧਰ ਤੇ ਵੀ ਇਲਾਜ ਹੈ, ਉਹ ਹੋਣ ਜਾ ਰਿਹਾ ਹੈ।
ਤੁਸੀਂ ਵੀ ਸਰਕਾਰਾਂ ਦੇਖੀਆਂ ਹੋਣੀਆਂ ਆਉਂਦੇ ਆ, ਤੁਸੀਂ ਐਨਜੀਓ ਚਲਾਉਂਦੇ ਹੋ, ਬਹੁਤ ਤਰ੍ਹਾਂ ਰਫਤਾ ਹੋਇਆ ਸੀਗਾ। ਅੱਜ ਪਹਿਲੀ ਵਾਰੀ ਇਸ ਕੈਂਪ 'ਚ ਪਹਿਲੀ ਵਾਰੀ ਤੁਸੀਂ ਵੀ ਆਏ ਹੋ, ਮੈਂ ਵੀ ਆਇਆ ਵਾਂ। ਕੀ ਚੇਂਜਸ ਨਜ਼ਰ ਆਉਂਦੇ ਨੇ? ਵਾਕਈ ਬਦਲਾਅ ਹੋ ਗਿਆ ਜਾਂ ਫਿਰ ਵਿਰੋਧੀ ਕਹਿੰਦੇ ਨੇ ਬਦਲਾਅ ਦੇ ਨਾਂ ਤੇ ਕੁਝ ਨਹੀਂ ਹੋਇਆ?
ਅੱਛਾ ਚੇਂਜ ਹੈ ਜੀ। ਇੱਕ ਰਲ ਮਿਲ ਕੇ ਉਪਰਾਲਾ ਜਿਹੜਾ ਹੈ ਬੱਗਾ ਸਾਹਿਬ ਵੱਲੋਂ ਕੀਤਾ ਗਿਆ ਹੈ, ਇੱਕ ਵੱਡਾ ਚੇਂਜ ਹੈ। ਸਭ ਨੂੰ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਹੈ ਔਰ ਇਹ ਸਾਨੂੰ ਇੱਥੇ ਬੁਲਾ ਕੇ ਵੀ ਆਪਾਂ ਪ੍ਰੈਕਟੀਕਲੀ ਸਾਰਾ ਕੁਝ ਦੇਖ ਰਹੇ ਹਾਂ। ਹੋਰ ਐਨਜੀਓਜ਼ ਵੀ ਇੱਥੇ ਲੁਧਿਆਣੇ ਦੀ ਮੌਜੂਦ ਹੈ ਜਿਹੜੀਆਂ ਕੰਮ ਕਰਨ ਵਾਲੀਆਂ।
ਔਰ ਸਾਰਿਆਂ ਨੇ ਅਸੀਂ ਅੱਜ ਆ ਕੇ ਮਹਿਸੂਸ ਕੀਤਾ ਹੈ ਵੀ ਜਿਹੜਾ ਇੱਥੇ ਅੱਜ ਕੰਮ ਹੋ ਰਿਹਾ ਹੈ, ਉਹ ਵੱਡੇ ਪੱਧਰ ਤੇ ਹੋ ਰਿਹਾ ਹੈ ਔਰ ਵਾਕਈ ਇੱਕ ਬਦਲਾਵ ਵੱਲ ਨੂੰ ਕਦਮ ਹੈ ਔਰ ਇਸ ਦੇ ਬੜੇ ਬੈਟਰ ਜਿਹੜੇ ਹੈ ਰਿਜ਼ਲਟਸ ਮਿਲਣ ਵਾਲੇ ਆ ਜਨਤਾ ਨੂੰ ਜੀ।
ਦੇਖੋ, ਐਨਜੀਓ ਵਾਲੇ ਵੀ ਕਹਿੰਦੇ ਨੇ ਜੀ ਵਧੀਆ ਰਿਜ਼ਲਟ ਮਿਲਣ ਵਾਲੇ, 2027 ਵਾਲੇ ਰਿਜ਼ਲਟ ਦੀ ਗੱਲ ਤਾਂ ਨਹੀਂ ਕਰ ਰਹੇ ਕਿਤੇ?
ਨਹੀਂ, ਦੇਖੋ, ਮੈਂ 22 ਚ ਲੋਕਾਂ ਨੇ ਮੈਨੂੰ ਪਿਆਰ ਦੇ ਕੇ, ਆਸ਼ੀਰਵਾਦ ਦੇ ਕੇ ਐਮਐਲਏ ਬਣਾਇਆ ਸੀਗਾ। ਮੈਂ ਕਦੀ 27 ਵਾਲੀ ਸੋਚ ਰੱਖੀ ਨਹੀਂ, ਕਿਉਂਕਿ ਮੇਰਾ ਪਹਿਲੇ ਦਿਨ ਜਿਸ ਦਿਨ ਮੇਰਾ ਰਿਜ਼ਲਟ ਆਇਆ ਸੀ ਨਾ, ਉਦੋਂ ਤੋਂ ਹੀ ਮੇਰਾ 27 ਸੀਗਾ। ਮੈਂ ਕਦੀ ਇਹ ਸੋਚ ਰੱਖ ਕੇ ਨਹੀਂ ਚੱਲਿਆ ਕਿ ਹੁਣ 1.5 ਸਾਲ ਰਹਿ ਗਿਆ ਤੇ ਮੇਰੀ ਇਹ ਸਟਾਰਟ ਹੋ ਜਾਣਾ। ਆਹ ਬਿਲਡਿੰਗ ਦੇਖੋ, ਖੰਡਰ ਸੀਗੀ, ਅੱਜ ਬਿਲਡਿੰਗ ਦਾ ਹਾਲਾਤ ਦੇਖੋ। ਆਪਾਂ ਨੂੰ ਇੱਥੇ ਖੜ੍ਹਨ ਨੂੰ ਵੀ ਮਹਿਸੂਸ ਵਧੀਆ ਹੁੰਦਾ ਕਿ ਅਸੀਂ ਜਿਸ ਦਿਨ ਮੈਂ ਇੱਥੇ ਅੰਦਰ ਆਇਆ ਸੀ ਉਦੋਂ ਇਹਦੇ ਹਾਲਾਤ ਹੀ ਦੇਖਣ ਵਾਲੇ ਸੀਗੇ। 14 ਦੀ ਬਣ ਕੇ ਤੇ ਤਾਲੇ ਲੱਗੇ ਹੋਏ ਸੀਗੇ ਤੇ ਇਹਦਾ ਖੰਡਰ ਬਣ ਚੁੱਕਿਆ ਸੀ। ਇਹਨੂੰ ਸਾਰਾ ਰਿਪੇਅਰ ਕਰਾਇਆ, ਪੇਂਟਿੰਗ ਕਰਾਈ, ਉਹ ਸਾਰਾ ਰੈਨੋਵੇਸ਼ਨ ਜਿੰਨੀ ਵੀ ਸਾਰੀ ਕਰਵਾਉਣਾ ਕਰਵਾ ਕੇ ਇਹਨੂੰ ਤਿਆਰ ਕਰਾ ਕੇ ਅੱਜ ਤੋਂ 6 ਮਹੀਨੇ ਪਹਿਲਾਂ ਚਲਾਇਆ। ਇਸ ਕਰਕੇ ਥੋੜ੍ਹਾ ਜਿਹਾ ਮਨ 'ਚ ਇਹ ਹੁੰਦਾ ਕਿ ਲੋਕਾਂ ਨੇ ਜਦੋਂ ਵੋਟ ਪੋਲ ਕੀਤੀ ਹੈ ਨਾ, ਉਹਨਾਂ ਨੇ ਆਪਣੀ ਆਸਾਂ ਤੇ ਉਮੀਦਾਂ ਨਾਲ ਕੀਤੀ ਹੈ। ਇੱਕ ਬਟਨ ਦਬਾਉਣਾ ਅਲੱਗ ਮੈਟਰ ਹੁੰਦਾ, ਹਰ ਬੰਦਾ ਵੋਟ ਪਾਉਣ ਜਾਂਦਾ, ਮੈਂ ਕਾਂਗਰਸ ਦਾ ਮੈਂ ਕਾਂਗਰਸ ਨੂੰ ਪਾਉਣੀ ਹੈ, ਮੈਂ ਬੀਜੇਪੀ ਦਾ ਮੈਂ ਬੀਜੇਪੀ ਨੂੰ ਪਾਉਣੀ ਹੈ, ਮੈਂ ਅਕਾਲੀ ਦਲ ਦਾ ਮੈਂ ਅਕਾਲੀ ਦਲ ਨੂੰ ਪਾਉਣੀ ਹੈ। ਪਰ ਪਹਿਲੀ ਵਾਰੀ ਲੋਕਾਂ ਨੇ ਝਾੜੂ ਦਾ ਬਟਨ ਦਬਾਇਆ ਸੀ। ਕਿਸ ਕਰਕੇ ਦਬਾਇਆ ਸੀ? ਆਸ ਤੇ ਉਮੀਦ ਦੇ ਨਾਲ ਕਿ ਦੋ ਜਿਹੜੀ ਰਵਾਇਤੀ ਪਾਰਟੀਆਂ ਨੇ, ਜਿਹਨੂੰ ਅਸੀਂ 70 75 ਸਾਲ ਤੋਂ ਦੇਖ ਰਹੇ ਹਾਂ, ਕੁਛ ਨਹੀਂ ਕੀਤਾ, ਜੇ ਆਪਾਂ ਇਹਦਾ ਬਟਨ ਦਬਾ ਦਈਏ, ਕਿਆ ਪਤਾ ਕਿ ਸਾਨੂੰ ਕੋਈ ਕੁਛ ਇਹਦਾ ਹਾਸਲ ਹੋ ਜਾਏ। ਪਰ ਇਹ ਹੈ ਕਿ ਮੈਨੂੰ ਆਪਣੇ ਮਨ ਨੂੰ ਖੁਸ਼ੀ ਹੈ, ਮੇਰੇ ਮਨ ਨੂੰ ਖੁਸ਼ੀ ਹੈ ਕਿ ਜਿੰਨੇ ਜੋਗਾ ਮੈਂ ਹੈਗਾ, ਮੈਂ ਲੋਕਾਂ ਦੇ ਸਮਰਪਿਤ ਹਾਂ, ਲੋਕ ਮੈਨੂੰ ਸਾਥ ਦੇ ਰਹੇ, ਮੈਂ ਲੋਕਾਂ ਦਾ ਕੰਮ ਕਰ ਰਿਹਾ।
ਸੋ ਤੁਸੀਂ ਵੇਖੋ ਕਿ 10 ਰੁਪਏ ਦੀ ਪਰਚੀ ਦੇ ਵਿੱਚ ਇਸ ਮੈਗਾ ਕੈਂਪ ਦੇ ਵਿੱਚ ਸਾਰੇ ਜਿਹੜੇ ਨੇ ਉਹ ਕੰਮ ਹੋ ਰਹੇ ਨੇ। ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਕੈਂਪ ਲੋਕਾਂ ਤੱਕ ਕਿੰਨੇ ਲਾਹੇਮੰਦ ਹੁੰਦੇ ਨੇ, ਕਿਉਂਕਿ ਆਪਣੇ ਆਪ 'ਚ ਇੱਕ ਹਸਪੀਟਲ ਔਰ ਇਸ ਜਗ੍ਹਾ ਦੇ ਵਿੱਚ ਇੱਕ ਹਸਪੀਟਲ ਦਾ ਬਣਨਾ ਔਰ ਉਹ ਸਟਾਰਟ ਹੋਣਾ, 2014 ਤੋਂ ਬਣਿਆ ਹੋਇਆ ਇਹ ਢਾਂਚਾ ਅੱਜ ਇੱਕ ਅਖਤਿਆਰ ਕਰ ਗਿਆ ਹੈ ਇੱਕ ਅੱਛੇ ਹਸਪੀਟਲ ਦੇ ਵਿੱਚ। ਲੋਕ ਇੱਥੇ ਪਹੁੰਚ ਰਹੇ ਨੇ ਔਰ ਲਾਹਾ ਲੈ ਰਹੇ ਨੇ। ਕੀ ਤੁਸੀਂ ਵੀ ਲਾਹਾ ਲਿਆ? ਜੇ ਨਹੀਂ ਤਾਂ ਜ਼ਰੂਰ ਪਹੁੰਚੋ ਇਸ ਸਿਵਲ ਸਰਜਨ ਦੇ ਆਫਿਸ ਦੇ ਵਿੱਚ। ਔਰ ਲਗਾਤਾਰ ਪਿੱਛੇ ਜਿਹੜੀ ਇੱਕ ਡਿਸਪੈਂਸਰੀ ਸੀ, ਉਹ ਇੱਕ ਵਧੀਆ ਅਖਤਿਆਰ ਕਰ ਗਈ ਹੈ ਰੂਪ ਇੱਕ ਹਸਪੀਟਲ ਦਾ। ਜ਼ਰੂਰ ਪਹੁੰਚੋ ਔਰ ਲਾਹਾ ਲਓ। ਕੈਮਰਾਮੈਨ ਗੋਲਡੀ ਦੇ ਨਾਲ Prabhat Kumar Shukla ਦੀ ਖਾਸ ਪੇਸ਼ਕਸ਼। ਧੰਨਵਾਦ।